ਅਸੀਂ ਪੜ੍ਹਾਂਗੇ ਆਮੋਸ ਦਾ ਛੇਵਾਂ ਅਧਿਆਇ, ਚੌਲ ਮੋਲ ਵਾਲਿਆਂ ਦੀ ਸਜ਼ਾ। ਪਹਿਲੀ ਆਇਤ। ਹਾਏ ਉਹਨਾਂ ਨੂੰ ਜੋ ਸਿਯੋਨ ਵਿੱਚ ਆਰਾਮ ਕਰਦੇ ਹਨ ਅਤੇ ਉਹਨਾਂ ਨੂੰ ਜਿਹੜੇ ਸਾਮਰੀਆ ਦੇ ਪਹਾੜ ਉੱਤੇ ਚੈਨ ਨਾਲ ਰਹਿੰਦੇ ਹਨ, ਜਿਹੜੇ ਖਾਸ ਕੌਮਾਂ ਦੇ ਮੰਨੇ-ਦੰਨੇ ਹਨ, ਜਿਨ੍ਹਾਂ ਕੋਲ ਇਸਰਾਏਲ ਦਾ ਘਰਾਣਾ ਆਉਂਦਾ ਹੈ। ਦੂਸਰੀ ਆਇਤ। ਕਲਨਹ ਨੂੰ ਘੱਲੋ ਅਤੇ ਵੇਖੋ ਅਤੇ ਉੱਥੇ ਮਹਾਨ ਹਮਾਤ ਨੂੰ ਜਾਓ, ਫਿਰ ਫਿਲਿਸਤੀਆਂ ਦੇ ਗਤ ਨੂੰ ਜਾਓ। ਭਲਾ ਇਹ ਉਹਨਾਂ ਪਾਤਸ਼ਾਹੀਆਂ ਨਾਲੋਂ ਚੰਗੇ ਹਨ, ਜਾਂ ਉਹਨਾਂ ਦੀ ਹੱਦ ਤੁਹਾਡੀ ਹੱਦ ਨਾਲੋਂ ਵੱਡੀ ਹੈ? ਤੀਸਰੀ ਆਇਤ। ਤੁਸੀਂ ਜੋ ਬਿਪਤਾ ਦੇ ਦਿਨ ਦੂਰ ਕਰਦੇ ਹੋ ਅਤੇ ਜ਼ੁਲਮ ਦੀ ਗੱਦੀ ਨੂੰ ਨੇੜੇ ਲੈ ਆਉਂਦੇ ਹੋ। ਚੌਥੀ ਆਇਤ। ਹਾਏ ਉਹਨਾਂ ਜੋ ਹਾਥੀ ਦੰਦ ਦੇ ਪਲੰਘ ਉੱਤੇ ਲੇਟਦੇ ਹਨ ਅਤੇ ਆਪਣੇ ਵਿਛੌਣਿਆਂ ਉੱਤੇ ਲੰਮੇ ਪੈਂਦੇ ਹਨ ਅਤੇ ਇੱਜੜ ਦੇ ਲੇਲੇ ਅਤੇ ਚੌਣੇ ਵਿੱਚੋਂ ਵੱਛੇ ਖਾਂਦੇ ਹਨ। ਪੰਜਵੀਂ ਆਇਤ। ਜੋ ਰਬਾਬ ਨਾਲ ਬੇਸੁਰੇ ਗੀਤ ਗਾਉਂਦੇ ਹਨ ਅਤੇ ਦਾਊਦ ਵਾਂਝ ਆਪਣੇ ਲਈ ਵਜਾਉਣ ਦੇ ਸਾਜ਼ ਕੱਢਦੇ ਹੋ। ਛੇਵੀਂ ਆਇਤ। ਜੋ ਕਟੋਰਿਆਂ ਵਿੱਚ ਮੈਅ ਪੀਂਦੇ ਹੋ ਅਤੇ ਆਪਣੇ ਆਪ ਨੂੰ ਖਾਲਸ ਤੇਲ ਨਾਲ ਮਲਦੇ ਹੋ, ਪਰ ਯੂਸੁਫ਼ ਦੀ ਤਬਾਹੀ ਉੱਤੇ ਅਫ਼ਸੋਸ ਨਹੀਂ ਕਰਦੇ। ਸੱਤਵੀਂ ਆਇਤ। ਇਸ ਲਈ ਹੁਣ ਉਹ ਪਹਿਲੇ ਅਸੀਰਾਂ ਨਾਲ ਅਸੀਰ ਵਿੱਚ ਜਾਣਗੇ ਅਸੀਰੀ ਵਿੱਚ ਜਾਣਗੇ ਅਤੇ ਲੰਮੇ ਪੈਣ ਵਾਲਿਆਂ ਦਾ ਚੌਲ-ਮੋਲ ਜਾਂਦਾ ਰਹੇਗਾ। ਅੱਠਵੀਂ ਆਇਤ। ਪ੍ਰਭੂ ਯਹੋਵਾ ਨੇ ਆਪਣੀ ਜਾਨ ਦੀ ਸਹੁੰ ਖਾਧੀ, ਸੈਨਾ ਦਾ ਯਹੋਵਾ ਦਾ ਵਾਕ ਹੈ, ਮੈਂ ਯਾਕੂਬ ਦੇ ਹੰਕਾਰ ਤੋਂ ਘਿਣ ਕਰਦਾ ਹਾਂ ਅਤੇ ਉਹਦੀਆਂ ਮੜ੍ਹੀਆਂ ਨਾਲ ਵੈਰ ਰੱਖਦਾ ਹਾਂ, ਸੋ ਮੈਂ ਸ਼ਹਿਰ ਅਤੇ ਉਸ ਦੀ ਭਰਪੂਰੀ ਛੱਡ ਦਿਆਂਗਾ। ਨੌਵੀਂ ਆਇਤ। ਅਤੇ ਇਉਂ ਹੋਵੇਗਾ ਕਿ ਜੇ ਇੱਕ ਘਰ ਵਿੱਚ ਦਸ ਮਨੁੱਖ ਬਾਕੀ ਰਹਿਣ, ਉਹ ਮਰ ਜਾਣਗੇ। ਦਸਵੀਂ ਆਇਤ। ਤਾਂ ਜਦ ਉਸ ਦਾ ਸਾਕ ਉਸ ਨੂੰ ਸਾੜਦਾ ਹੈ, ਤਾਂ ਉਸ ਨੂੰ ਚੁੱਕੇ ਭਈ ਉਹ ਉਸ ਦੀਆਂ ਹੱਡੀਆਂ ਨੂੰ ਘਰ ਤੋਂ ਬਾਹਰ ਲੈ ਜਾਵੇ ਅਤੇ ਜੋ ਉਹਨੂੰ ਜੋ ਘਰ ਦੇ ਅੰਦਰਲੇ ਹਿੱਸੇ ਵਿੱਚ ਹੈ ਆਖੇ, ਕੀ ਤੇਰੇ ਨਾਲ ਕੋਈ ਹੋਰ ਵੀ ਹੈ? ਤਾਂ ਉਹ ਆਖੇ, ਨਹੀਂ। ਤਾਂ ਉਹ ਆਖੇ, ਚੁੱਪ ਰਹੋ, ਕਿਉਂ ਜੋ ਅਸਾਂ ਯਹੋਵਾ ਦੇ ਨਾਮ ਦਾ ਜ਼ਿਕਰ ਨਹੀਂ ਕਰਨਾ। ਗਿਆਰ੍ਹਵੀਂ ਆਇਤ। ਵੇਖੋ ਤਾਂ, ਯਹੋਵਾ ਹੁਕਮ ਕਰਦਾ ਹੈ, ਅਤੇ ਵੱਡਾ ਘਰ ਛੇਕਾ ਨਾਲ ਅਤੇ ਛੋਟਾ ਘਰ ਤੇੜਾਂ ਨਾਲ ਮਾਰਿਆ ਜਾਵੇਗਾ। ਬਾਰ੍ਹਵੀਂ ਆਇਤ। ਭਲਾ ਘੋੜੇ ਚੱਟਾਨਾਂ ਉੱਤੇ ਦੌੜਦੇ ਹਨ ਜਾਂ ਲੋਕ ਬਲਦਾਂ ਨਾਲ ਉੱਥੇ ਹਲ ਵਾਹੁੰਦੇ ਹਨ? ਪਰ ਤੁਸਾਂ ਇਨਸਾਫ਼ ਨੂੰ ਇੰਦਰਾਇਨ ਨਾਲ ਅਤੇ ਧਰਮ ਦੇ ਫਲ ਨੂੰ ਨਾਗ ਦਿਉਣੇ ਨਾਲ ਬਦਲ ਦਿੱਤਾ। ਤੇਰ੍ਹਵੀਂ ਆਇਤ। ਤੁਸੀਂ ਜੋ ਖ਼ਿਆਲੀ ਗੱਲਾਂ ਉੱਤੇ ਆਨੰਦ ਹੁੰਦੇ ਹੋ ਅਤੇ ਆਖਦੇ ਹੋ, ਕੀ ਅਸਾਂ ਆਪਣੇ ਹੀ ਬਲ ਨਾਲ ਅਤੇ ਆਪਣੇ ਹੀ ਸਿੰਗ ਨਾਲ ਨਹੀਂ ਲਾਏ? ਚੌਦ੍ਹਵੀਂ ਆਇਤ। ਤਾਂ ਵੇਖੋ, ਹੇ ਇਸਰਾਏਲ ਦੇ ਘਰਾਣੇ, ਮੈਂ ਤੁਹਾਡੇ ਵਿਰੁੱਧ ਇੱਕ ਕੌਮ ਉਠਾਵਾਂਗਾ, ਯਹੋਵਾ ਸੈਨਾ ਦਾ ਪਰਮੇਸ਼ੁਰ ਦਾ ਵਾਕ ਹੈ, ਅਤੇ ਉਹ ਤੁਹਾਨੂੰ ਹਮਾਤ ਦੇ ਲਾਂਘੇ ਤੋਂ ਅਰਾਬਾਹ ਦੀ ਨਦੀ ਤੀਕ ਸਤਾਉਣਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।